ਥਾਣਾ ਫਿਲੌਰ ਦੀ ਪੁਲਿਸ ਟੀਮ ਨੇ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਸ਼੍ਰੀ ਸਰਵਨ ਸਿੰਘ ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਮਾਣਯੋਗ ਸੀਨੀਅਰ ਅਫਸਰਾਂ ਵੱਲੋਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਮੁਹਿੰਮ ਤਹਿਤ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਵੱਲੋਂ ਸਖਤ ਕਾਰਵਾਈ ਕਰਦੇ ਹੋਏ ਸਪੈਸ਼ਲ ਚੈਕਿੰਗ ਆਪਰੇਸ਼ਨ ਦੌਰਾਨ ਇੱਕ ਮੋਟਰਸਾਈਕਲ ਸਵਾਰ ਤਿੰਨ ਨਸ਼ਾ ਤਸਕਰਾਂ ਨੂੰ 1 ਕਿਲੋ 50 ਗ੍ਰਾਮ ਚਰਸ ਅਤੇ ਇੱਕ ਚੋਰੀਸ਼ੁਦਾ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਦੋਸ਼ੀਆਂ ਦੀ ਪਹਿਚਾਣ ਰਾਹੁਲ ਉਰਫ ਮੰਗੀ ਪੁੱਤਰ ਰਾਮ ਕਿਸ਼ਨ ਵਾਸੀ ਮੁਹੱਲਾ ਚੌਧਰੀਆਂ ਫਿਲੌਰ, ਅਨਿਲ ਪਾਸਵਾਨ ਪੁੱਤਰ ਜਗਦੀਸ਼ ਪਾਸਵਾਨ ਵਾਸੀ ਰਾਜਸਥਾਨ, ਥਾਣਾ ਵਕਰੀ ਸਲੇਨਾ, ਜ਼ਿਲ੍ਹਾ ਬੇਗੂਸਰਾਏ ਬਿਹਾਰ, ਹਾਲ ਵਾਸੀ ਖੱਡ ਮੁਹੱਲਾ ਫਿਲੌਰ ਅਤੇ ਰੇਖਾ ਪਤਨੀ ਲੇਟ ਰਤਨ ਪਾਸਵਾਨ ਵਾਸੀ ਜਗਤਪੁਰਾ ਪੰਜ ਢੇਰਾ ਫਿਲੌਰ ਵਜੋਂ ਹੋਈ ਹੈ। ਪੁਲਿਸ ਨੇ ਨਸ਼ਾ ਤਸਕਰਾਂ ਨੂੰ ਸਖਤ ਤਾੜਨਾ ਕੀਤੀ ਹੈ ਕਿ ਫਿਲੌਰ ਏਰੀਏ ਵਿੱਚ ਕੋਈ ਵੀ ਵਿਅਕਤੀ ਨਸ਼ਾ ਸਪਲਾਈ ਦਾ ਕੰਮ ਕਰੇਗਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਫੜ ਕੇ ਜੇਲ੍ਹ ਦੀਆਂ ਸਲਾਖਾਂ ਅੰਦਰ ਕਰ ਦਿੱਤਾ ਜਾਵੇਗਾ। ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਦੋਸ਼ੀ ਕਾਫੀ ਸਮੇਂ ਤੋਂ ਲੁਕ ਛਿਪ ਕੇ ਨਸ਼ਾ ਤਸਕਰੀ ਦਾ ਧੰਦਾ ਕਰਦੇ ਆ ਰਹੇ ਹਨ, ਜਦਕਿ ਇਹਨਾਂ ਖਿਲਾਫ ਪਹਿਲਾਂ ਵੀ ਐਨਡੀਪੀਐਸ ਦੇ ਕਈ ਮੁਕੱਦਮੇ ਦਰਜ ਹਨ। ਉਹਨਾਂ ਇਸ ਗੱਲ ਦਾ ਵੀ ਖੁਲਾਸਾ ਕੀਤਾ ਹੈ ਕਿ ਇਹਨਾਂ ਪਾਸੋਂ ਬਰਾਮਦ ਹੋਇਆ ਮੋਟਰਸਾਈਕਲ ਇੱਕ ਦਿਨ ਪਹਿਲਾਂ ਹੀ ਸ਼ਿਵ ਮੰਦਿਰ ਜੀਟੀ ਰੋਡ ਫਿਲੌਰ ਤੋਂ ਚੋਰੀ ਕੀਤਾ ਸੀ। ਪੁਲਿਸ ਵੱਲੋਂ ਦੋਸ਼ੀਆਂ ਦਾ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਹੋਰ ਵੀ ਵਾਰਦਾਤਾਂ ਬਾਰੇ ਖੁਲਾਸਾ ਹੋਣ ਦੀ ਸੰਭਾਵਨਾ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੇ ਨਾਲ ਸੁਸ਼ੀਲ ਅਹੂਜਾ ਦੀ ਰਿਪੋਰਟ।
ਡਾਕਟਰ ਸਾਹਿਬ, ਇੱਕ ਮਾਮਲਾ ਹੀ ਦਰਜ ਦਾ ਆਇਆ, ਕੀ ਲੱਗਦਾ ਹੈ, ਕਿੱਥੋਂ ਬਰਾਮਦ ਕੀਤੀ ਹੈ, ਕਿੰਨੇ ਵਿਅਕਤੀ ਨੇ?
ਇਹ ਜਿਹੜਾ ਅੱਜ ਅਸੀਂ ਪ੍ਰੈਸ ਨੋਟ ਤੁਹਾਨੂੰ ਦੇ ਰਹੇ ਹੈਗੇ ਆ, ਇਹਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਖ ਜਲੰਧਰ ਦਿਹਾਤੀ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰ ਜੋ ਲੁੱਟ ਖੋਹਾਂ ਕਰਦੇ ਉਹਨਾਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਆ, ਉਹ ਇਸ ਦਾ ਹਿੱਸਾ ਹੈਗਾ। ਇਸ ਵਿੱਚ ਸਾਡੇ ਐਸਐਚਓ ਇੰਸਪੈਕਟਰ ਸੁਖਦੇਵ ਸਿੰਘ ਅਤੇ ਉਹਨਾਂ ਦੀ ਟੀਮ ਥਾਣਾ ਫਿਲੌਰ ਵੱਲੋਂ ਬੜੀ ਅੱਛੀ ਕਾਰਕਰਦਗੀ ਕੀਤੀ ਗਈ ਹੈਗੀ ਆ, ਜਿਸ ਵਿੱਚ ਇਹਨਾਂ ਨੇ ਨਸ਼ਾ ਤਸਕਰਾਂ ਪਾਸੋਂ 1 ਕਿਲੋ 50 ਗ੍ਰਾਮ ਚਰਸ ਅਤੇ ਇੱਕ ਚੋਰੀਸ਼ੁਦਾ ਮੋਟਰਸਾਈਕਲ ਜਿਹੜਾ ਵਾ ਉਹ ਬਰਾਮਦ ਕੀਤਾ ਹੈਗਾ।
ਇਹਨਾਂ ਦਾ ਪੁਰਾਣਾ ਰਿਕਾਰਡ ਕਿਦਾਂ ਦਾ?
ਇਹਨਾਂ ਦੇ ਪੁਰਾਣਾ ਰਿਕਾਰਡ ਵੀ ਇੱਕ ਐਫਆਈਆਰ ਦਰਜ ਹੈਗੀ ਆ। ਇੱਥੇ ਇਹ ਵੀ ਦੱਸਣਯੋਗ ਹੈਗਾ ਵੀ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ, ਉਹ ਕੁਝ ਘੰਟਿਆਂ 'ਚ ਹੀ ਬਰਾਮਦ ਕਰ ਲਿਆ। ਉਹ ਸ਼ਨੀਦੇਵ ਮੰਦਿਰ ਹੈਗਾ ਲੋਕਲ ਫਿਲੌਰ, ਉੱਥੋਂ ਇਹਨਾਂ ਨੇ ਚੋਰੀ ਕੀਤਾ ਸੀ ਤੇ ਉਹ ਵੀ ਚੋਰੀਸ਼ੁਦਾ ਮੋਟਰਸਾਈਕਲ ਵੀ ਇਹਨਾਂ ਕੋਲ ਬਰਾਮਦ ਕਰ ਲਿਆ।
ਨਸ਼ੇ ਦੇ ਆਦੀ?
ਇਹ ਦੋਨੋਂ ਮੁੰਡੇ ਜਿਹੜੇ ਨਸ਼ੇ ਦੇ ਆਦੀ ਨੇ।
ਕਿੱਥੇ ਲਿਆ ਕੇ ਵੇਚਦੇ ਸੀ, ਕਿੱਥੋਂ ਲਿਆਉਂਦੇ?
ਇਹ ਲੋਕਲ ਚਰਸ ਇੱਥੋਂ ਲੈਂਦੇ ਸਨ ਇਸ ਲੇਡੀ ਕੋਲੋਂ ਜਿਹੜੀ ਰੇਖਾ ਸੀ, ਤੇ ਅੱਗੇ ਥੋੜਾ ਉਹਨੂੰ ਲੈ ਕੇ ਤੇ ਅੱਗੇ ਵੇਚ ਦਿੰਦੇ ਸਨ, ਤੇ ਇਸ ਦੇ ਤੌਰ ਤੇ ਵੀ ਜਿਹੜੀ ਸੀ ਇਹ ਰੇਖਾ ਵੇਚਦੀ ਸੀ।
ਕਿੰਨੀ ਔਸਤ ਦੀ ਸੀ ਉਹਦੀ, ਰੇਟ ਕਿੰਨਾ?
ਇਹਦਾ ਜਿਹੜਾ ਔਸਤ ਮਾਰਕੀਟ ਵੈਲਿਊ ਹੈਗੀ ਹੈ ਕਰੀਬ 1,20-25 ਹਜ਼ਾਰ ਦੇ ਕਰੀਬ ਹੈਗੀ ਹੈ।
ਕੀ ਰਿਮਾਂਡ ਲਿਆ ਗਿਆ?
ਹਾਂ, ਇਹਨਾਂ ਦਾ ਰਿਮਾਂਡ ਹੁਣ ਲਿਆ ਜਾਵੇਗਾ। ਇਸ ਤੋਂ ਬਾਅਦ ਜਿਹੜੀਆਂ ਹੋਰ ਕੋਈ ਚੋਰੀਆਂ ਹੋਈਆਂ, ਜਿਹੜਾ ਜਾਂ ਨਸ਼ੇ ਤਸਕਰ ਸੀ, ਇਹ ਕਿੱਥੋਂ ਆਉਂਦੀ ਸੀ ਤੇ ਅੱਗੇ ਇਹਦੇ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਉਹ ਪਤਾ ਕੀਤੇ ਜਾਣਗੇ।
ਹੋਰ ਇਹਨਾਂ ਦੇ ਸਾਥੀ ਕੋਈ?
ਉਹ ਜਦੋਂ ਹੁਣ ਦੌਰਾਨੇ ਰਿਮਾਂਡ ਪੁੱਛਗਿੱਛ ਤੋਂ ਬਾਅਦ ਅਸੀਂ ਇਹ।